ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਆ। ਤੁਹਾਨੂੰ ਦੱਸਾਂਗੇ ਵੀ ਬੈਂਕਾਂ ਤੋਂ ਲੋਨ ਕਿਵੇਂ ਹੁੰਦੇ ਨੇ, ਕੀ ਕੀ ਉਹਦੇ ਵਿੱਚ ਕਾਗਜ਼ ਪੱਤਰ ਲੱਗਦੇ ਨੇ। ਪੂਰੀ ਜਾਣਕਾਰੀ ਬਾਈ ਜੀ ਆਪਣੇ ਨਾਲ ਬੈਠੇ ਨੇ, ਤੁਹਾਨੂੰ ਦੇਣਗੇ। ਥੋੜੀਆਂ ਜਿਹੀਆਂ ਵਿਚਾਰਾਂ ਕਰਨ ਲੱਗੇ ਆ। ਆਪਣੇ ਨਾਲ ਵੀਰ ਨੇ ਗੁਰਜੀਤ ਸਿੰਘ ਜੀ, ਇਹ SBI bank ਦੇ ਵਿੱਚ ਕੰਮ ਕਰਦੇ ਨੇ। ਆਪਾਂ ਤੁਹਾਨੂੰ ਕੁਝ ਕੁ ਗੱਲਾਂ ਦੱਸਾਂਗੇ ਵੀ ਲੋਨ ਕਿਵੇਂ ਹੁੰਦੇ ਨੇ ਤੇ ਕੀ ਉਹਨਾਂ ਦਾ ਪ੍ਰੋਸੈਸ ਹੁੰਦਾ ਤੇ ਜੋ ਮਾਫੀ ਆਉਂਦੀ ਆ ਉਹਨਾਂ ਬਾਰੇ ਦੋ ਚਾਰ ਗੱਲਾਂ ਤੁਹਾਡੇ ਨਾਲ ਆਪਾਂ ਗੁਰਜੀਤ ਸਿੰਘ ਨਾਲ ਕਰਦੇ ਆ ਤੇ ਬਾਈ ਜੀ ਦੱਸਣਗੇ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਤੇ ਸਰ, ਦੱਸਿਓ ਆ ਦਰਸ਼ਕਾਂ ਨੂੰ ਵੀ SBI ਤੋਂ ਲੋਨ ਕਿਹੜੇ ਕਿਹੜੇ ਹੁਣ ਚੱਲ ਰਿਹਾ ਪ੍ਰੋਸੈਸ, ਜੋ ਵੀ ਲੋਨ ਹੁੰਦੇ ਨੇ ਉਹਨਾਂ ਬਾਰੇ ਦੱਸਿਓ ਮਾੜਾ ਜਿਹਾ।
SBI ਜੀ ਸਾਡੀ ਹਿੰਦੁਸਤਾਨ ਦੀ ਸਭ ਤੋਂ ਵੱਡੀ ਬੈਂਕ ਸ਼ਾਖਾ ਹੈਗੀ।
ਜੀ।
ਸਾਡੀਆਂ ਸਾਰੇ ਜ਼ਿਲ੍ਹਿਆਂ ਵਿੱਚ ਇਹਦੀਆਂ ਅੱਡ ਅੱਡ ਬ੍ਰਾਂਚਾਂ ਨੇਗੀਆਂ।
ਜੀ।
ਅਸੀਂ ਹਰੇਕ ਚੀਜ਼ ਤੇ ਲੋਨ ਦਿੰਦੇ ਹਾਂ ਜੀ।
ਓਕੇ।
ਮੱਝਾਂ ਤੇ, ਕਿਸੇ ਨੇ ਕੋਈ ਸੰਦ ਖਰੀਦਣਾ ਹੋਵੇ, ਟਰੈਕਟਰ, ਟਰਾਲੀ, ਜਿਵੇਂ ਕੰਬਾਈਨ, ਜਿਹੜੀ ਵੀ ਚੀਜ਼ ਖਰੀਦਣੀ ਹੋਵੇ ਉਹਦੇ ਉੱਤੇ ਅਸੀਂ ਲੋਨ ਦਿੰਦੇ ਹੈਗੇ।
ਜੀ। ਜੀ ਸਰ। ਜੀ। ਜੀ। ਜੀ।
ਤੇ
ਇਹਦਾ ਕੀ ਪ੍ਰੋਸੈਸ ਹੁੰਦਾ ਸਰ ਲੋਨ ਦਾ? ਮੰਨ ਲਓ ਜਿਵੇਂ ਮੱਝਾਂ ਦੀ ਲੋਨ ਕਰਨਾ, ਉਹਦਾ ਕੀ ਪ੍ਰੋਸੈਸ ਹੁੰਦਾ ਜੀ?
ਸਰ, ਇਹ ਨਾ ਸਭ ਤੋਂ ਪਹਿਲਾਂ ਆਧਾਰ ਕਾਰਡ, ਪੈਨ ਕਾਰਡ, ਉਹਦੇ ਵਿੱਚ ਤੁਹਾਡਾ ਸਿਬਲ ਚੈੱਕ ਕੀਤਾ ਜਾਂਦਾ।
ਜੀ। ਓਕੇ।
ਤੇ ਉਸ ਤੋਂ ਬਾਅਦ ਉਹਦੀ ਜਗ੍ਹਾ ਦੇਖੀ ਜਾਂਦੀ ਹੈ ਜਿੱਥੇ ਤੁਸੀਂ ਮਤਲਬ ਮੱਝਾਂ ਬੰਨਣੀਆਂ ਨੇ ਜਾਂ ਮੱਝਾਂ ਖਰੀਦਣੀਆਂ ਜਿਹੜੀਆਂ।
ਜੀ।
ਤੇ ਉਹਦੀ ਪ੍ਰੋਜੈਕਟ ਰਿਪੋਰਟ ਬਣਦੀ ਹੈਗੀ।
ਓਕੇ।
ਫਿਰ ਅਸੀਂ ਇੱਥੋਂ ਸੋਰਸ ਕਰਕੇ ਬ੍ਰਾਂਚ ਚੋਂ, ਸਾਡਾ ਲੋਨ ਸੈੱਲ ਹੈ ਨਾਭੇ, ਅਸੀਂ ਉੱਥੇ ਭੇਜਦੇ ਹਾਂ ਤੇ ਉੱਥੋਂ ਲੋਨ ਸੈਂਕਸ਼ਨ ਹੁੰਦਾ ਹੈ।
ਜੀ, ਜੀ। ਜੀ। ਓਕੇ।
ਮੱਝਾਂ ਦਾ ਲੋਨ ਸਰ ਦੋ ਕਿਸ਼ਤਾਂ 'ਚ ਪੈਸੇ ਪੈਂਦੇ ਨੇ।
ਓਕੇ।
ਜੇ 12 ਲੱਖ ਰੁਪਏ ਦਾ ਲੋਨ ਆ, 6 ਲੱਖ ਪਹਿਲਾਂ, 6 ਲੱਖ ਬਾਅਦ ਵਿੱਚ।
ਜੀ। ਜੀ ਸਰ। ਤੇ ਜੇ ਕੋਈ ਸਰ ਸਿਬਲ ਕਿਸੇ ਦਾ ਡਾਊਨ ਹੋਵੇ, ਉਹਦਾ ਲੋਨ ਹੋ ਸਕਦਾ ਜਾਂ ਨਹੀਂ?
ਉਹ ਅਕੋਰਡਿੰਗ ਟੂ ਸਿਚੁਏਸ਼ਨ ਹੈ ਜੀ। ਉਹਦੇ ਵਿੱਚ ਦੇਖਣਾ ਪੈਂਦਾ ਹੈਗਾ ਵੀ ਬੰਦੇ ਦਾ ਸਿਬਲ ਕਿਹੜੀ ਕਾਰਨ ਡਾਊਨ ਹੋ ਰਿਹਾ ਹੈਗਾ।
ਜੀ। ਜੀ।
ਜਿਵੇਂ ਕਰੋਨਾ ਦੇ ਵਿੱਚ ਲੋਕਾਂ ਦੇ ਸਿਬਲ ਡਾਊਨ ਹੋਏ ਨੇ, ਉਹਦੇ ਵਿੱਚ ਸਾਨੂੰ ਡੈਵੀਏਸ਼ਨ ਮਿਲ ਜਾਂਦੀ ਹੁੰਦੀ ਆ।
Okay sir.
ਅਸੀਂ ਪਟਿਆਲੇ ਤੋਂ ਸਾਡੇ ਹੈੱਡ ਆਫਿਸ ਚੋਂ ਉੱਥੋਂ ਡੈਵੀਏਸ਼ਨ ਭੇਜਣੀ ਪੈਂਦੀ ਆ, ਉੱਥੋਂ ਲੈ ਲੈਂਦੇ ਹੈਗੇ, ਫਿਰ ਤਾਂ ਲੋਨ ਹੋ ਸਕਦਾ।
ਜੀ। ਜੀ।
ਅਦਰਵਾਈਜ਼ ਜੇ ਕਿਸੇ ਦਾ ਮਤਲਬ ਕਿ ਲੋਨ ਲੈ ਕੇ ਬੰਦੇ ਨੇ ਭਰੀ ਨਹੀਂ ਹੈਗਾ, ਉਹਦੇ ਲਈ ਕੋਈ ਉਹ ਡੈਵੀਏਸ਼ਨ ਨਹੀਂ ਦਿੰਦੇ ਉਹ।
ਜੀ। ਜੀ ਸਰ। ਤੇ ਬਾਕੀ ਜਿਹੜਾ ਕੰਬਾਈਨਾਂ ਦੇ ਸਰ ਆਧਾਰ ਕਾਰਡ ਵਾਲੇ ਲੋਨ ਚੱਲਦੇ ਸੀ, ਉਹ ਚੱਲ ਰਹੇ ਨੇ ਜਾਂ ਨਹੀਂ ਹਜੇ?
ਹਾਂਜੀ ਹਾਂ, ਉਹ ਚੱਲ ਰਹੇ ਨੇ।
Okay sir.
ਹਾਂ, ਉਹਦੇ ਉੱਤੇ 9% ਵਿਆਜ ਆ, 3% ਮਾਫੀ ਆ।
ਜੀ। ਤੇ ਮੱਝਾਂ ਦੇ ਘੱਟ ਤੋਂ ਘੱਟ ਸਰ ਕਿੰਨੇ ਤੱਕ ਆਪਾਂ ਨੂੰ ਲੋਨ ਮਿਲ ਜਾਂਦਾ ਮੱਝਾਂ ਦੇ? ਜੇ ਕਿਸੇ ਛੋਟੇ ਕਿਸਾਨ ਵੀਰ ਨੇ ਲੈਣਾ ਹੋਵੇ ਵੀ ਘੱਟੋ ਘੱਟ ਕਿੰਨੇ ਦਾ ਆਪਾਂ ਨੂੰ ਲੋਨ ਮਿਲੂਗਾ?
ਮੱਝਾਂ ਤੇ ਐਨੀਮਲ ਹਸਬੈਂਡਰੀ ਦੇ ਲੋਨ ਮਿਲ ਜਾਂਦੇ ਨੇ ਜੀ। ਪਹਿਲਾਂ 1,60,000 ਰੁਪਏ ਦਿੰਦੇ ਹੁੰਦੇ ਸੀ, ਹੁਣ 2 ਲੱਖ ਰੁਪਏ ਦੇ ਕਰ ਦਿੱਤਾ ਉਹਨਾਂ ਨੇ, ਹੁਣ 2 ਲੱਖ ਰੁਪਏ ਦੇ।
ਜੀ। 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 ਤੇ ਬਾਕੀ ਸਰ ਮਾਫੀ ਕੋਈ ਜਿਹੜੇ ਲੋਨ ਕਿਸਾਨਾਂ ਦੇ ਚੱਲਦੇ ਨੇ ਉਹਨਾਂ ਦੇ ਉੱਪਰ ਮਾਫੀ ਹੁੰਦੀ ਆ ਜਾਂ ਨਹੀਂ ਸਰ?
ਇਹ ਤਾਂ ਮੁੱਦਾ ਸਰਕਾਰ ਦਾ ਜੀ, ਇਹਦੇ ਬਾਰੇ ਆਪਾਂ ਤਾਂ ਕੀ ਕਹਿ ਸਕਦੇ ਹਾਂ।
ਜੀ।
ਜੇ ਸਰਕਾਰ ਚਾਹੇ ਤਾਂ ਹੋ ਸਕਦੀ ਆ, ਬੈਂਕ ਕਿਸੇ ਦਾ ਪੈਸਾ ਮਾਫ ਨਹੀਂ ਕਰਦੀ।
ਜੀ। ਓਕੇ, ਅੱਛਾ, ਕਿਸਾਨ ਮਤਲਬ ਸਰਕਾਰ ਬੈਂਕ ਨੂੰ ਪੈਸਾ ਦਊਗੀ ਤਾਂ ਲੋਕਾਂ ਦਾ ਮਾਫ ਹੋਊਗਾ, ਅਦਰਵਾਈਜ਼ ਬੈਂਕ ਨਹੀਂ ਕਰਦੀ।
ਹਾਂ ਹਾਂ, ਬੈਂਕ ਕਿਸੇ ਦਾ ਪੈਸਾ ਨਹੀਂ ਮਾਫ ਕਰਦੀ ਜੀ।
ਜੀ।
ਹਾਂਜੀ ਸਰ, ਜਿਵੇਂ ਹੁਣ ਲੋਨ ਕੋਈ ਛੋਟਾ ਕਿਸਾਨ ਆ, ਉਹ ਵੀ ਕਰਵਾ ਸਕਦਾ ਨਾ, ਉਹਨਾਂ ਦੇ ਵੀ ਬੈਂਕ 'ਚ ਜਾ ਕੇ ਆਪਦੇ ਆਧਾਰ ਪੈਨ ਲੈ ਕੇ ਵੀ ਉੱਥੇ ਤੁਸੀਂ ਨਾਲ ਦੀ ਨਾਲ ਅਗਲੇ ਨੂੰ ਦੱਸ ਦੋਗੇ ਵੀ ਲੋਨ ਹੋ ਜਾਊਗਾ ਜਾਂ ਨਹੀਂ?
ਹਾਂਜੀ ਹਾਂ, ਟਾਈਮ 'ਤੇ ਦੱਸ ਦਿੰਦੇ ਜੀ ਅਸੀਂ।
ਜੀ। ਲੈ ਵੀ ਦਰਸ਼ਕੋ, SBI bank ਦੇ ਵਿੱਚ ਤੁਸੀਂ ਜਾ ਕੇ, ਕੋਈ ਵੀ ਤੁਹਾਡੇ ਨਜ਼ਦੀਕ ਬੈਂਕ ਲੱਗਦੀ ਆ, ਆਪਦਾ ਆਧਾਰ, ਪੈਨ ਕਾਰਡ, ਇਹ ਦੋਨੇ ਚੀਜ਼ਾਂ ਲੈ ਜਾਓ। ਬਾਕੀ ਜੋ ਵੀ ਉੱਥੇ ਮੁਲਾਜ਼ਮ ਹੋਣਗੇ, ਉਹ ਤੁਹਾਡਾ ਲੋਨ ਹੁੰਦਾ ਹੋਊਗਾ ਤਾਂ ਵੀ ਦੱਸ ਦੇਣਗੇ, ਨਹੀਂ ਹੁੰਦਾ ਹੋਊਗਾ ਤਾਂ ਵੀ। ਠੀਕ ਹੈ ਸਰ?
ਠੀਕ ਹੈ ਜੀ।
ਤੇ ਬਾਕੀ ਦਰਸ਼ਕੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅਗਲੀ ਤੁਹਾਡੀ ਵੀਡੀਓ ਜਿਹੜੀ ਆਪਣੀ ਆਊਗੀ, ਉਹਦੇ ਵਿੱਚ ਤੁਹਾਨੂੰ ਸਾਰੀ ਕੱਲੀ ਕੱਲੀ ਅਪਡੇਟ ਦਵਾਂਗੇ। ਬਾਕੀ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸੋ ਵੀ ਤੁਹਾਨੂੰ ਕਿੱਦਾਂ ਦੀ ਆ, ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਸਰ ਨਾਲ ਜ਼ਰੂਰ ਮਿਲਾਵਾਂਗੇ ਤੇ ਬਾਕੀ ਗੱਲਾਂ ਬਾਤਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।